ਨਹੀਂ, ਮੈਂ ਬਿਲਕੁਲ ਪੋਜ਼ੀਟਿਵ ਹਾਂ ਕਿਉਂਕਿ ਅਸੀਂ ਫਿਲਮ ਸ਼ੂਟ ਕੀਤੀ ਹੈ, ਲਿਖੀ ਵੀ ਅਸੀਂ ਹੈ ਅਤੇ ਉਹਦੇ ਵਿੱਚ ਸਾਨੂੰ ਪਤਾ ਕਿ ਅਸੀਂ ਪੰਜਾਬ ਨੂੰ ਗੰਧਲਾ ਕਰਨ ਵਾਲੀ ਜਾਂ ਪੰਜਾਬ ਨੂੰ ਕੋਈ ਮਾੜਾ ਮੈਸੇਜ ਦੇਣ ਵਾਲੀ ਫਿਲਮ ਕਦੀ ਬਣਾਈ ਵੀ ਨਹੀਂ ਆ, ਕਦੀ ਲਿਖੀ ਵੀ ਨਹੀਂ ਆ।
ਤਾਂ ਕੀ ਇੱਕ ਉਹ ਭਾਵਨਾ ਆਉਂਦੀ ਹੈ ਦਿਲ ਦੇ ਵਿੱਚ ਕਿ ਯਾਰ ਪਹਿਲ ਮਿਲ ਪਾਊਗੀ ਜਾਂ ਨਹੀਂ ਮਿਲ ਪਾਊਗੀ, ਜਾਂ ਆਡੀਅੰਸ ਕਿੰਨਾ ਅੰਡਰਸਟੈਂਡ ਕਰੂ?
ਨਹੀਂ, ਮੈਨੂੰ ਇਹ ਲੱਗਦਾ ਭਾਜੀ ਕਿ ਤੁਹਾਡੇ ਟ੍ਰੇਲਰ ਦੇ ਉੱਤੇ ਬਹੁਤ ਸਾਰੀ ਚੀਜ਼ ਡਿਪੈਂਡ ਕਰਦੀ ਹੈ।
ਰਿਤਿਕ ਰੋਸ਼ਨ ਜੀ ਦੇ ਨਾਲ ਕੰਮ ਕਰਨ ਤੋਂ ਬਾਅਦ ਸਿੱਧੇ ਸਾਡੇ ਪੰਜਾਬੀ ਸਟਾਰ ਧੀਰਜ ਕੁਮਾਰ ਦੇ ਨਾਲ ਕੰਮ ਕਰ ਰਹੇ ਨੇ ਉਹ। ਕਾਫੀ ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਪੰਜਾਬੀ ਫਿਲਮ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਆਖਿਰਕਾਰ ਉਸ ਦੀ ਡੇਟ ਸਾਹਮਣੇ ਆ ਗਈ ਹੈ। 13 ਜੂਨ ਨੂੰ ਰਿਲੀਜ਼ ਹੋਣ ਵਾਲੀ ਹੈ ਫਿਲਮ ਔਰ ਅੱਜ ਪੋਸਟਰ ਰਿਲੀਜ਼ ਕੀਤਾ ਗਿਆ। ਪਿੱਛੇ ਤੁਸੀਂ ਦੇਖ ਸਕਦੇ ਹੋ ਪੋਸਟਰ ਨਜ਼ਰ ਆ ਰਿਹਾ, ਬਹੁਤ ਹੀ ਸੋਹਣਾ ਪੋਸਟਰ ਹੈ। ਔਰ ਫਿਲਮ ਦੀ ਕਹਾਣੀ ਬਾਰੇ ਅਸੀਂ ਸਾਰਿਆਂ ਤੋਂ ਸੁਣਿਆ, ਕਹਿੰਦੇ ਜੀ ਬਹੁਤ ਸੋਹਣੀ ਕਹਾਣੀ ਹੈ, ਕਾਮੇਡੀ ਨਾਲ ਭਰਪੂਰ ਹੈ ਔਰ ਉਹਦੇ ਨਾਲ ਇੱਕ ਬਹੁਤ ਸੋਹਣਾ ਸੁਨੇਹਾ ਵੀ ਲੈ ਕੇ ਆਉਂਦੀ ਹੈ। ਸੋ ਇੱਥੇ ਇਸ ਫਿਲਮ ਦੇ ਲੀਡ ਹੀਰੋ ਜੋ ਕਿ ਇਸ ਫਿਲਮ ਦੇ ਨਾਲ ਡੈਬਿਊ ਕਰ ਰਹੇ ਨੇ, ਬਤੌਰ ਲੇਖਕ ਤੇ ਅਸੀਂ ਉਹਨਾਂ ਨੂੰ ਦੇਖਿਆ, ਸੋ ਧੀਰਜ ਜੀ ਇੱਥੇ ਮੇਰੇ ਨਾਲ ਨੇ। ਭਾਜੀ ਸਵਾਗਤ ਹੈ Hamdard tv ਦੇ ਉੱਤੇ ਔਰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਫਿਲਮ ਦੇ ਲਈ।
ਸਤਿ ਸ਼੍ਰੀ ਅਕਾਲ ਭਾਜੀ ਅਤੇ ਬਹੁਤ ਬਹੁਤ ਧੰਨਵਾਦ Hamdard tv ਦਾ ਤੁਹਾਡਾ, ਤੁਸੀਂ ਇੱਥੇ ਆਏ ਹੋ ਅਤੇ ਅੱਜ ਸਾਡੇ ਪੋਸਟਰ ਨੂੰ ਸਾਰੇ ਲੋਕਾਂ ਸਾਹਮਣੇ ਲੈ ਕੇ ਆ ਰਹੇ ਹੋ।
ਜੀ, ਸੋ ਅਸੀਂ ਵੀ ਜੋ ਤੁਸੀਂ ਸਬਜੈਕਟ ਲੈ ਕੇ ਆਏ ਹੋ ਉਸ ਨੂੰ ਬੜੇ ਦੇਰ ਤੋਂ ਉਡੀਕ ਰਹੇ ਸੀਗੇ, ਕਿਉਂਕਿ ਇੱਕ ਪੰਜਾਬ ਦੇ ਉਹਨਾਂ ਸਮਿਆਂ ਦੀ ਗੱਲ ਹੋ ਰਹੀ ਹੈ ਜਦੋਂ ਕਹਿੰਦੇ ਕਿ ਜਦੋਂ ਸਿੰਥੈਟਿਕ ਚੀਜ਼ਾਂ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਉਹਨਾਂ ਨੇ ਪੰਜਾਬ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਸੀ।
ਜੀ ਜੀ ਬਿਲਕੁਲ।
ਸੋ ਇਹ ਵੀ ਅੱਜ ਦੇ ਸਮੇਂ ਦੇ ਵਿੱਚ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੋ ਗਈ ਸੀ। ਪਰ ਨਾਲ ਹੀ ਨਾਲ ਜਿੱਥੇ ਖੁਸ਼ੀ ਹੈ ਉੱਥੇ ਥੋੜ੍ਹਾ ਜਿਹਾ ਗਮ ਹੈਗਾ। ਕਰਨ ਸੰਧੂ ਭਾਜੀ ਜੋ ਕਿ ਹੁਣ ਸਾਡੇ ਵਿੱਚ ਨਹੀਂ ਰਹੇ ਔਰ ਤੁਹਾਡੇ ਨਾਲ ਤੇ ਭਰਾਵਾਂ ਵਾਲਾ ਸਾਥ ਤੁਸੀਂ ਦੋਨਾਂ ਨੇ ਇੰਨਾ ਸਫ਼ਰ ਬਿਤਾਇਆ, ਤਾਂ ਪਹਿਲਾਂ ਤਾਂ ਉਹਨਾਂ ਨੂੰ ਅਸੀਂ Hamdard tv ਵੱਲੋਂ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ। ਸੋ ਬਹੁਤ ਹੀ ਅੱਛੇ ਰਾਈਟਰ, ਕਲਾਕਾਰ ਤੇ ਅੱਜ ਸਾਡੇ ਵਿੱਚ ਨਹੀਂ ਹੈ, ਤਾਂ ਮੈਂ ਚਾਹਾਂਗਾ ਕਿ ਤੁਸੀਂ ਆਪਣੀ ਭਾਵਨਾਵਾਂ ਨੂੰ ਜ਼ਰੂਰ ਵਿਅਕਤ ਕਰੋ ਔਰ ਇਸ ਫਿਲਮ ਦੇ ਨਾਲ ਉਹਨਾਂ ਦਾ ਕੀ ਭਾਵ ਜੁੜਿਆ ਸੀਗਾ ਉਸ ਨੂੰ ਵੀ ਮੈਂ ਚਾਹੁੰਦਾ ਕਿ ਤੁਸੀਂ ਸਾਂਝਾ ਕਰ ਦਿਓ।
ਮੈਂ ਇਹ ਕਹਿ ਸਕਦਾ ਕਿ ਭਾਜੀ ਉਹਦਾ ਸੁਪਨਾ ਸੀਗਾ ਕਿ ਮੈਨੂੰ ਐਜ਼ ਅ ਹੀਰੋ ਲੈ ਕੇ ਇੱਕ ਫਿਲਮ ਕਰਨੀ ਅਤੇ ਹਮੇਸ਼ਾ ਉਹਨਾਂ ਦੀ ਇਹ ਗੱਲ ਸੀਗੀ ਕਿ ਮੇਰੇ ਦੋ ਕੰਮ ਆ ਜ਼ਿੰਦਗੀ ਦੇ, ਇੱਕ ਮੈਂ ਆਪਣਾ ਮੋਹਾਲੀ 'ਚ ਘਰ ਬਣਾਉਣਾ ਅਤੇ ਉਹ ਉਹਨਾਂ ਨੇ ਬਣਾ ਲਿਆ, ਅਤੇ ਇੱਕ ਮੈਂ ਤੈਨੂੰ ਹੀਰੋ ਬਣਾਉਣਾ। ਅਤੇ ਮੈਂ ਕਹਿ ਸਕਦਾ ਕਿ ਸ਼ਾਇਦ ਉਹਦੇ ਮੂੰਹੋਂ ਨਿਕਲਦੀ ਗੱਲ ਕਿ ਉਹੀ ਸੀਗੀ, ਪਰਮਾਤਮਾ ਕਢਾਉਂਦਾ ਸੀਗਾ, ਸਿਰਫ ਇਹਨੇ ਇਹੀ ਕੰਮ ਕਰਨਾ ਹੈ ਨਾ, ਅਤੇ ਉਹ ਹੀਰੋ ਬਣਾ ਗਿਆ ਮੈਨੂੰ, ਪਰ ਉਹ ਆਪ ਨਹੀਂ ਰਿਹਾ। ਮੇਰੇ ਲਈ ਸਭ ਤੋਂ ਵੱਡੀ ਕਮੀ ਜ਼ਿੰਦਗੀ ਦੀ ਹੈ ਕਿ ਉਹ ਮੈਂ ਆਪਣੀ ਮਤਲਬ ਮੇਰੇ ਲਈ ਜੋ ਉਹਨੇ ਸੁਪਨਾ ਦੇਖਿਆ ਸੀਗਾ ਉਹ ਪੂਰਾ ਕਰ ਗਿਆ, ਪਰ ਮੇਰੇ ਅੰਦਰ ਵੀ ਇੱਕ ਸੁਪਨਾ ਸੀਗਾ ਕਿ ਮੈਂ ਉਹਨੂੰ ਐਜ਼ ਅ ਡਾਇਰੈਕਟਰ ਦੇਖਣਾ ਚਾਹੁੰਦਾ ਸੀਗਾ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਲਿਖਦੇ ਸੀਗੇ ਕਿ ਮੈਂ ਕਰਨ ਭਾਜੀ ਇੱਕ ਵਧੀਆ ਡਾਇਰੈਕਟਰ ਹੋਣਗੇ, ਮੈਂ ਇੱਕ ਐਕਟਰ ਹੋਊਂਗਾ ਅਤੇ ਅਸੀਂ ਰਲ ਕੇ ਇੱਕ ਫਿਲਮ ਕਰਿਆ ਕਰਾਂਗੇ, ਹੈ ਨਾ।
ਜੀ ਜੀ।
ਅਤੇ ਉਹ ਮੇਰਾ ਸੁਪਨਾ ਅਧੂਰਾ ਰਹਿ ਗਿਆ। ਉਹ ਮੇਰੀ ਜਿਹੜੀ ਜੋੜੀ ਅਸੀਂ ਇੰਨੇ ਸਾਲਾਂ ਤੋਂ ਇਕੱਠੇ ਸੀਗੇ ਉਹ ਟੁੱਟ ਗਈ।
ਹੂੰ ਪਰ ਚਲੋ, ਉਹਨਾਂ ਦੇ ਸੁਪਨੇ ਨੂੰ ਤੁਸੀਂ ਅੱਗੇ ਬਰਕਰਾਰ ਕਰ ਰਹੇ ਹੋ ਔਰ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਫਿਲਮ ਨੇ 13 ਜੂਨ ਨੂੰ ਆ ਹੀ ਜਾਣਾ। ਸੋ ਦਰਸ਼ਕਾਂ ਵੱਲੋਂ ਅਸੀਂ ਪੂਰੀ ਉਮੀਦ ਕਰ ਰਹੇ ਹਾਂ ਕਿ ਉਸ ਤਰੀਕੇ ਨਾਲ ਭਰਵਾਂ ਹੁੰਗਾਰਾ ਮਿਲੇਗਾ ਔਰ ਇੱਕ ਤਰੀਕੇ ਦੀ ਉਹਨਾਂ ਨੂੰ ਸ਼ਰਧਾਂਜਲੀ ਹੋਏਗੀ ਇਹ। ਤੇ ਫਿਲਮ ਦੀ ਅਸੀਂ ਗੱਲ ਕਰੀਏ ਤਾਂ ਇਹ ਸਬਜੈਕਟ ਕਾਫੀ ਕ੍ਰਿਟੀਕਲ ਵੀ ਸੀਗਾ। ਜਦੋਂ ਤੁਸੀਂ ਕਰਨ ਭਾਜੀ ਉਹਨਾਂ ਨਾਲ ਵੀ ਡਿਸਕਸ ਕੀਤਾ, ਤੁਸੀਂ ਜਿਵੇਂ ਸਾਂਝਾ ਵੀ ਕਰ ਰਹੇ ਸੀ ਵੀ ਦੋਨਾਂ ਦੇ ਮਾਈਂਡ 'ਚ ਥਾਟ ਸੀ, ਉਹਨੂੰ ਬਲੈਂਡ ਕਰਕੇ ਇੱਕ ਨਵਾਂ ਜਿਹੜਾ ਹੈ ਥਾਟ ਕ੍ਰੀਏਟ ਕਰਕੇ ਫਿਲਮ ਦੇ ਉੱਤੇ ਕੰਮ ਕੀਤਾ, ਤਾਂ ਕਿੰਨੀ ਕੁ ਕਨਵਿਕਸ਼ਨ ਜਿਹੜੀ ਹੈ ਉਹ ਰਹੀ? ਕਿਉਂਕਿ ਟਾਈਟਲ ਜਦੋਂ ਅਸੀਂ ਪੜ੍ਹਦੇ ਹਾਂ ਔਰ ਅੱਜ ਦਾ ਜਿਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਹਿੰਦੇ ਜੀ ਨੈਗੇਟਿਵ ਵੀ ਹੋਵੇ ਗੱਲ ਜਲਦੀ ਫੈਲ ਜਾਂਦੀ ਹੁੰਦੀ ਹੈ, ਤਾਂ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਲੋਕੀ ਕਹਿਣਗੇ ਵੀ ਫੀਮ ਦੀ ਗੱਲ ਕਰ ਰਹੇ ਨੇ ਪਤਾ ਨਹੀਂ ਕੀ, ਤਾਂ ਕਿੰਨਾ ਕੁ ਪੋਜ਼ਿਟਿਵ ਇਸ ਚੀਜ਼ ਨੂੰ ਲੈ ਕੇ?
ਨਹੀਂ, ਮੈਂ ਬਿਲਕੁਲ ਪੋਜ਼ੀਟਿਵ ਹਾਂ, ਕਿਉਂਕਿ ਅਸੀਂ ਫਿਲਮ ਸ਼ੂਟ ਕੀਤੀ ਆ, ਲਿਖੀ ਵੀ ਅਸੀਂ ਆ, ਅਤੇ ਉਹਦੇ ਵਿੱਚ ਸਾਨੂੰ ਪਤਾ ਕਿ ਅਸੀਂ ਪੰਜਾਬ ਨੂੰ ਗੰਧਲਾ ਕਰਨ ਵਾਲੀ ਜਾਂ ਪੰਜਾਬ ਨੂੰ ਕੋਈ ਮਾੜਾ ਮੈਸੇਜ ਦੇਣ ਵਾਲੀ ਫਿਲਮ ਕਦੀ ਬਣਾਈ ਵੀ ਨਹੀਂ ਆ, ਕਦੀ ਲਿਖੀ ਵੀ ਨਹੀਂ ਆ। ਅਤੇ ਇਹਦੇ ਵਿੱਚ ਵੀ ਕੋਈ ਇੱਦਾਂ ਦਾ ਕੋਈ ਸੀਨ ਜਾਂ ਕੋਈ ਵੀ ਇੱਦਾਂ ਦਾ ਮੈਸੇਜ ਨਹੀਂ ਹੋਊਗਾ ਜਾਂ ਇੱਦਾਂ ਦਾ ਕੋਈ ਪ੍ਰਮੋਟ ਨਹੀਂ ਕੀਤਾ ਗਿਆ ਹੋਊਗਾ ਜਿਹਦੇ 'ਚ ਨਸ਼ੇ ਨੂੰ ਪ੍ਰਮੋਟ ਕੀਤਾ ਗਿਆ ਹੋਵੇ, ਹੈ ਨਾ।
ਜੀ
ਸੋ ਤੁਸੀਂ ਦੇਖੋਗੇ ਇਹਦੇ 'ਚ ਸਿਰਫ ਇੱਕ ਮਾੜੀ ਆਦਤ ਨੂੰ ਛੱਡਣ ਦੇ ਉੱਤੇ ਇੱਕ ਫਿਲਮ ਆ। ਹਾਂ, ਇੱਕ ਫਿਲਮ ਇੰਟਰਟੇਨਮੈਂਟ ਆ, ਅਫੀਮ ਦਾ ਇੱਕ ਨਾਮ ਆ, ਅਫੀਮ ਦੇ ਉੱਪਰ ਫਿਲਮ ਆ, ਪਰ ਜਦੋਂ ਤੁਸੀਂ ਫਿਲਮ ਦੇਖੋਗੇ, ਟ੍ਰੇਲਰ ਦੇਖੋਗੇ, ਸੈਂਸਰ ਪਾਸ ਹੋ ਕੇ ਆਊਗੀ ਫਿਲਮ ਅਤੇ ਕੋਈ ਉਹਦੇ 'ਚ ਕੱਟ ਨਹੀਂ ਲੱਗੂਗਾ, ਕੋਈ ਇੱਦਾਂ ਦੀ ਸਾਡੀ ਸ਼ਬਦਾਵਲੀ ਜਾਂ ਕੋਈ ਵੀ ਚੀਜ਼ ਯੂਜ਼ ਨਹੀਂ ਕੀਤੀ ਗਈ ਜਿਹੜੀ ਸਾਡੇ ਸਮਾਜ ਨੂੰ ਖਰਾਬ ਕਰੇ।
ਜੀ।
ਜੀ।
ਅਸੀਂ ਡੂੰਘੇ ਸਬਜੈਕਟਸ ਦੇ ਉੱਤੇ ਨਾ ਕਈ ਵਾਰੀ ਅਸੀਂ ਬਾਲੀਵੁੱਡ ਦਾ ਸਿਨੇਮਾ ਵੀ ਦੇਖਦੇ ਹਾਂ, ਹੁਣ OTTs ਦਾ ਟਾਈਮ ਆ ਗਿਆ, ਗੰਭੀਰ ਸਿਨੇਮਾ ਜਿਹੜਾ ਉਸ ਦੇ ਉੱਤੇ ਵੀ ਆਉਂਦਾ ਹੈ, ਕਾਫੀ ਐਂਟਰਟੇਨਿੰਗ ਐਂਡ ਇੰਗੇਜਿੰਗ ਕੰਟੈਂਟ ਬਣ ਕੇ ਆਉਂਦਾ। ਬਟ ਜਦੋਂ ਅਸੀਂ ਕਈ ਵਾਰ ਦੇਖ ਰਹੇ ਕਿ ਪੰਜਾਬ 'ਚ ਉੱਦਾਂ ਦੇ ਵਿਸ਼ਿਆਂ ਨੂੰ ਫੜਿਆ ਜਾਂਦਾ ਨਾ, ਤਾਂ ਉਸ ਤਰੀਕੇ ਨਾਲ ਪੂਰ ਨਹੀਂ ਉਤਰ ਪਾਉਂਦੀਆਂ ਕਈ ਵਾਰ ਚੀਜ਼ਾਂ। ਤਾਂ ਤੁਸੀਂ ਇਸ ਨੂੰ ਫਿਲਮ ਨੂੰ ਪਰਫੈਕਟ ਬਣਾਉਣ ਦੇ ਲਈ ਕੀ ਨਵੇਂ ਐਫਰਟ ਕੀਤੇ ਨੇ ਕਿ ਇਹ ਇੱਕ ਅੰਗੇਜਿੰਗ ਸਟੋਰੀ ਵੀ ਰਹੇ? ਕਿਉਂਕਿ ਅਗਰ ਕਨਸੈਪਟ ਦੇਖੀਏ ਤਾਂ ਬਹੁਤ ਸਮਾਲ ਹੈ, ਬਟ ਉਹਦੇ ਉੱਤੇ ਕੰਮ ਕਰਨਾ ਉਹ ਕਾਫੀ ਮਿਹਨਤ ਵਾਲਾ ਹੋ ਜਾਂਦਾ।
ਬੇਸਿਕਲੀ ਕੀ ਹੁੰਦਾ ਭਾਜੀ, ਇੱਕ ਚੰਗੀ ਟੀਮ ਇੱਕ ਚੰਗੀ ਫਿਲਮ ਬਣਾਉਂਦੀ ਹੈ। ਵਿਸ਼ਾ ਤੁਸੀਂ ਕੋਈ ਵੀ ਚੱਕ ਲਓ, ਜਿਹੜਾ ਤੁਸੀਂ ਕਹਿੰਦੇ ਕਿ ਕਈ ਵਾਰੀ ਪੂਰਾ ਨਹੀਂ ਕਰ ਪਾਉਂਦੇ, ਉਹ ਡਿਪੈਂਡ ਕਰਦਾ ਕਿ ਤੁਹਾਡੀ ਟੀਮ ਕਿਵੇਂ ਦੀ ਹੈ। ਮੇਰੇ ਡਾਇਰੈਕਟਰ ਨੇ ਜਾਂ ਮੇਰੇ DOP ਨੇ ਜਾਂ ਮੇਰੇ ਜਿਹੜੀ ਜਿੰਨੀ ਵੀ ਟੀਮ ਹੈ ਉਹਦੇ 'ਚ ਰਾਈਟਿੰਗ 'ਚ ਲਾ ਲਓ ਜਾਂ ਹੋਰ ਵੀ ਕ੍ਰੀਏਟਿਵਸ ਨੇ ਜਿੰਨੇ, ਫਿਲਮ ਉਹ ਬਣਾਉਂਦੇ ਨੇ ਬੇਸਿਕਲੀ, ਹੈ ਨਾ, ਕਿ ਫਿਲਮ ਪੈਸਾ ਹੁੰਦਾ ਅਤੇ ਪੈਸਾ ਉਹ ਯੂਜ਼ ਕਰਦੇ ਨੇ ਸਹੀ। ਔਰ ਕਹਾਣੀ 'ਤੇ ਬਹੁਤ ਜ਼ਿਆਦਾ ਕੰਮ ਕੀਤਾ ਸੀ, 2.5-3 ਮਹੀਨੇ ਕੰਮ ਕੀਤਾ, ਔਰ ਅਸੀਂ ਵੀ ਕੋਸ਼ਿਸ਼ ਕੀਤੀ ਹੈ ਕੁਛ ਵੱਖਰਾ ਕਰਨ ਦੀ, ਲੇਕਿਨ ਮੈਂ ਇਹ ਨਹੀਂ ਕਹੂੰਗਾ ਵੱਖਰਾ ਵਾ, ਸਾਡੇ ਪੰਜਾਬ ਦੇ ਕਲਚਰ ਦੇ ਅੰਦਰ ਹੀ ਆ ਉਹ।
ਜੀ। ਹੂੰ
ਪਰ ਇਹ ਹੈ ਕਿ ਉਹਨੂੰ ਪ੍ਰੈਜ਼ੈਂਟ ਵੱਖਰੇ ਤਰੀਕੇ ਨਾਲ ਕੀਤਾ ਗਿਆ ਹੈ। ਸਾਡੀਆਂ ਉਹੀ ਕਹਾਣੀਆਂ ਨੇ, ਜਿੱਦਾਂ ਗੌਰਵ ਰਾਣਾ ਭਾਜੀ ਨੇ ਪ੍ਰੈਸ ਕਾਨਫਰੰਸ 'ਚ ਵੀ ਕਿਹਾ ਕਿ ਮੈਂ ਇਹ ਨਹੀਂ ਕਹੂੰਗਾ ਕਿ ਵੱਖਰੀ ਫਿਲਮ ਕੋਈ ਜੀ ਬਹੁਤ ਅਲੱਗ ਸਿਨੇਮਾ, ਨਹੀਂ, ਫਿਲਮ ਸਾਡੇ ਕਲਚਰ 'ਚੋਂ ਹੀ ਬਣੀ ਆ, ਉਹਨੂੰ ਪ੍ਰੈਜ਼ੈਂਟ ਅਸੀਂ ਵੱਖਰੇ ਤਰੀਕੇ ਨਾਲ ਕਰ ਰਹੇ ਹਾਂ। ਜੀ।
ਜੀ। ਸੋ 13 ਜੂਨ ਦੀ ਵੀ ਗੱਲ ਕਰ ਲੈਂਦੇ ਹਾਂ। ਮੈਨੂੰ ਨਹੀਂ ਪਤਾ ਕਿ ਕਿੰਨਾ ਐਪਰੋਪ੍ਰੀਏਟ ਹੋਵੇ, ਪਰ ਮੈਂ ਸਵਾਲ ਕਰਨਾ ਚਾਹੁੰਦਾ, ਮੇਰਾ ਕੰਮ ਹੈਗਾ।
ਫਿਲਮਾਂ ਹੋਰ ਵੀ ਨੇ ਵੱਡੀਆਂ, ਕਹਿ ਲਓ ਕਿ ਵੱਡੇ ਸਟਾਰਸ ਨਾਮੀ ਹੋ ਗਏ ਜਿਹੜੇ, ਔਰ ਤੁਸੀਂ ਡੈਬਿਊ ਕਰ ਰਹੇ ਹੋ ਬਤੌਰ ਐਕਟਰ। ਰਾਈਟਰ ਦੇ ਤੌਰ ਤੇ ਤੁਹਾਨੂੰ ਇੰਡਸਟਰੀ ਬਹੁਤ ਜਾਣਦੀ ਹੈ, ਪਰ ਬਤੌਰ ਹੀਰੋ ਪਹਿਲੀ ਵਾਰ ਸਾਹਮਣੇ ਆ ਰਹੇ ਹੋ। ਇਸ ਤਰੀਕੇ ਦੇ ਨਾਲ ਪੂਰੀ ਫਿਲਮ ਦਾ ਬੋਝ ਕਹਿੰਦੇ ਚੁੱਕਣਾ ਪੈਂਦਾ ਹੁੰਦਾ। ਤਾਂ 13 ਤਰੀਕ ਨੂੰ ਹੋਰ ਵੀ ਵੱਡੀਆਂ ਕੈਨਵਸ ਦੀਆਂ ਫਿਲਮਾਂ ਪੰਜਾਬੀ ਰਿਲੀਜ਼ ਹੋ ਰਹੀਆਂ ਨੇ, ਤਾਂ ਕੀ ਇੱਕ ਉਹ ਭਾਵਨਾ ਆਉਂਦੀ ਹੈ ਦਿਲ ਦੇ ਵਿੱਚ ਕਿ ਯਾਰ ਪਹਿਲ ਮਿਲ ਪਾਊਗੀ ਜਾਂ ਨਹੀਂ ਮਿਲ ਪਾਊਗੀ, ਜਾਂ ਆਡੀਅੰਸ ਕਿੰਨਾ ਅੰਡਰਸਟੈਂਡ ਕਰੂਗੀ?
ਨਹੀਂ, ਮੈਨੂੰ ਇਹ ਲੱਗਦਾ ਭਾਜੀ ਕਿ ਤੁਹਾਡੇ ਟ੍ਰੇਲਰ ਦੇ ਉੱਤੇ ਬਹੁਤ ਸਾਰੀ ਚੀਜ਼ ਡਿਪੈਂਡ ਕਰਦੀ ਹੈ ਕਿ ਉਹ ਜਿਨ੍ਹਾਂ ਦੀ ਵੀ ਹੋਰ ਫਿਲਮ ਹੈਗੀ ਹੈ ਤੇ ਉਹ ਆਪਣੇ ਲੈਵਲ 'ਤੇ ਜ਼ੋਰ ਲਾਉਣਗੇ, ਹੈ ਨਾ। ਉਹਨਾਂ ਦਾ ਹਰ ਬੰਦਾ ਕ੍ਰੀਏਟਿਵ ਅਤੇ ਵਧੀਆ ਫਿਲਮ ਹੀ ਬਣਾਉਣਾ ਚਾਹੁੰਦਾ ਅਤੇ ਉਹ ਆਪਣੇ ਲੈਵਲ 'ਤੇ ਫਿਲਮ ਨੂੰ ਪ੍ਰਮੋਟ ਕਰਨਗੇ ਅਤੇ ਆਡੀਅੰਸ ਨੇ ਇਹਦਾ ਕਰਨਾ ਹੁੰਦਾ ਹੱਲ ਕਿ ਅਸੀਂ ਕਿਹੜੀ ਫਿਲਮ ਦੇਖਣੀ ਆ। ਸੋ ਮੈਨੂੰ ਐਂ ਲੱਗਦਾ ਕਿ ਉਹਨਾਂ ਦੀ ਫਿਲਮ ਵੀ ਵਧੀਆ ਹੋਊਗੀ, ਸਾਡੀ ਫਿਲਮ ਵੀ ਵਧੀਆ ਹੋਊਗੀ। ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਅਰਦਾਸ ਅਤੇ ਲਵ ਪੰਜਾਬ ਦੀ, ਹੈ ਨਾ। ਉਹ ਮੈਨੂੰ ਲੱਗਦਾ ਉਹ ਤੋਂ ਵੱਡੀ ਐਗਜ਼ਾਮਪਲ ਕੋਈ ਹੈ ਹੀ ਨਹੀਂ ਕਿ ਉਹ ਫਿਲਮਾਂ ਇਕੱਠੀਆਂ ਆਈਆਂ ਸੀਗੀਆਂ ਅਤੇ ਉਹ ਇਕੱਠੀਆਂ ਆਈਆਂ ਅਤੇ ਇਕੱਠੀਆਂ ਨੇ ਦੋਵਾਂ ਨੇ ਬਹੁਤ ਸੋਹਣਾ ਬਿਜ਼ਨਸ ਕੀਤਾ ਸੀਗਾ। ਤਾਂ ਮੈਨੂੰ ਐਂ ਲੱਗਦਾ, ਮੈਂ ਇਹੀ ਉਮੀਦ ਕਰੂੰਗਾ ਕਿ ਸਾਡੀਆਂ ਫਿਲਮਾਂ ਜਿਹੜੀਆਂ ਵੀ ਨਾਲ ਹੈਗੀਆਂ ਉਹ ਨਾਲ ਆਉਣ ਅਤੇ ਉਹ ਵੀ ਪਰਮਾਤਮਾ ਉਹਨਾਂ 'ਤੇ ਵੀ ਉਨੀ ਕਿਰਪਾ ਕਰੇ।
ਕੀ ਬਾਤ ਹੈ। ਹਾਂ, ਇਹ ਦੇਖੋ,
ਮੈਂ ਕੋਈ ਮੁਕਾਬਲੇ 'ਚ ਨਹੀਂ ਗੱਲ ਕਰਨੀ ਚਾਹੁੰਦਾ ਕਿ ਅਸੀਂ ਬਹੁਤ ਵਧੀਆ ਬਣਾਈ ਆ ਜੀ, ਉੱਦਾਂ ਦਾ ਇੱਦਾਂ ਹੋ ਜਾਊਗਾ, ਨਹੀਂ, ਇੱਦਾਂ ਨਹੀਂ ਹੈਗਾ।
ਹਾਂ
ਜਿੰਨੀ ਮਿਹਨਤ ਉਹਨਾਂ ਨੇ ਕੀਤੀ, ਪਰਮਾਤਮਾ ਉਹਨਾਂ ਨੂੰ ਫਲ ਦੇਵੇ, ਜਿੰਨੀ ਅਸੀਂ ਕੀਤੀ ਹੈ ਸਾਨੂੰ ਮਿਲੂਗਾ
ਜੀ, ਇਹੀ ਹੁੰਦਾ ਕਿ ਪੰਜਾਬੀਆਂ ਦਾ ਪਹਿਲਾ ਫਰਜ਼ ਹੁੰਦਾ ਦੂਜੇ ਲਈ ਦੁਆ ਕਰੋ, ਹੈ ਨਾ, ਤੇ ਅਸੀਂ ਤਾਂ ਉਹਨਾਂ ਲਈ ਵੀ ਅਰਦਾਸ ਕਰਦੇ ਹਾਂ।
ਜੀ।
ਤੇ ਧੀਰਜ ਭਾਜੀ, ਇੱਕ ਹੋਰ ਚੀਜ਼ ਹੈ ਕਿ ਫੈਮਿਲੀ ਸਿਨੇਮਾ ਸਮ ਟਾਈਮ ਕੀ ਹੁੰਦਾ, ਜਿਵੇਂ ਟਾਈਟਲ ਦੀ ਇੱਕ ਵਾਰੀ ਮੈਂ ਦੁਬਾਰਾ ਤੋਂ ਗੱਲ ਕਰਾਂਗਾ, ਕਿਉਂਕਿ ਟਾਈਟਲ ਕਈ ਵਾਰ ਇਹ ਲੱਗਦਾ ਕਿ ਯੂਥ ਸੈਂਟਰਿਕ ਹੋਊਗਾ ਜਾਂ ਕੁਛ ਇੱਦਾਂ ਦਾ ਹੋਊਗਾ। ਸੋ ਸਾਡੀ ਫਿਲਮਾਂ ਜਿਹੜੀਆਂ ਨੇ ਪੰਜਾਬੀ, ਉਹ ਪਰਿਵਾਰਕ ਫਿਲਮਾਂ ਹੋਣ ਤਾਂ ਜ਼ਿਆਦਾ ਚੱਲਦੀਆਂ, ਕਿਉਂਕਿ ਪਰਿਵਾਰ ਦੇਖਣ ਆਉਂਦੇ ਨੇ ਜ਼ਿਆਦਾਤਰ। ਜਿਵੇਂ ਅਸੀਂ ਦੂਜੀ ਫਿਲਮ ਦੀ ਗੱਲ ਕਰ ਰਹੇ ਸੀਗੇ ਕਿ ਕਈ ਵਾਰ ਇੱਦਾਂ ਹੋ ਜਾਂਦਾ ਕਿ ਸਬਜੈਕਟ ਪਤਾ ਨਹੀਂ ਪਰਿਵਾਰਕ ਹੈ ਜਾਂ ਨਹੀਂ ਹੈ। ਤਾਂ ਇਸ ਬਾਰੇ ਤੁਸੀਂ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ, ਫਿਲਮ ਕਿੰਨੀ ਕੁ ਪਰਿਵਾਰਕ ਹੈ ਜਾਂ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਹੈ?
ਫਿਲਮ 100 ਤੋਂ 10% ਪਰਿਵਾਰਿਕ ਹੈ। ਜਦੋਂ ਟ੍ਰੇਲਰ ਆਊਗਾ ਤਾਂ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ, ਕਿਉਂਕਿ ਲੋਕੀ ਟ੍ਰੇਲਰ ਤੋਂ ਲਾ ਲੈਂਦੇ ਨੇ ਹਿਸਾਬ ਕਿ ਇਹ ਫਿਲਮ ਦੇ ਵਿੱਚ ਕੋਈ ਵਲਗੈਰਿਟੀ ਆ ਜਾਂ ਕੁਛ ਗਲਤ ਚੀਜ਼ ਹੈ ਅਤੇ ਅਸੀਂ ਨਹੀਂ ਦੇਖਣ ਜਾਣਾ, ਹੈ ਨਾ। ਅਤੇ ਜਦੋਂ ਟ੍ਰੇਲਰ ਆਊਗਾ ਤਾਂ ਮੈਨੂੰ ਲੱਗਦਾ ਲੋਕਾਂ ਨੂੰ ਕੋਈ ਵੀ ਇੱਦਾਂ ਦੀ ਚੀਜ਼ ਲੱਗੂਗੀ ਨਹੀਂ, ਸਾਡੀ ਪੰਜਾਬੀ ਆਡੀਅੰਸ ਨੂੰ ਕੁਛ ਵੀ ਗਲਤ ਨਹੀਂ ਲੱਗੂਗਾ, ਤਾਂ ਆਪਣੇ ਬੱਚੇ ਸਾਰਿਆਂ ਨੂੰ ਨਾਲ ਲੈ ਕੇ ਫਿਲਮ ਦੇਖਣ ਜਾਣਗੇ ਜ਼ਰੂਰ ਜੀ।
ਜੀ। ਹੁਣ ਬਤੌਰ ਐਕਟਰ ਵੀ ਗੱਲ ਕਰ ਲੈਂਦੇ ਹਾਂ। ਸੋ ਬਤੌਰ ਐਕਟਰ ਸ਼ੁਰੂਆਤ ਕਿਵੇਂ ਦੀ ਰਹੀ? ਰੋਮਾਂਸ ਵੀ ਕਰਨਾ ਹੁੰਦਾ ਹੈ, ਹੈ ਨਾ? ਅਸੀਂ ਸੀਰਤ ਜੀ ਨਾਲ ਵੀ ਗੱਲ ਕਰ ਰਹੇ ਸੀਗੇ ਤੇ ਆਲਰੇਡੀ ਉਹ ਦੱਸ ਰਹੇ ਨੇ ਕਿ ਉਹਨਾਂ ਦਾ ਇੱਕ ਆਪਣੀ ਉਹਨਾਂ ਦੀ ਇੱਕ ਯਾਦ ਹੈਗੀ ਹੈ ਫਾਈਟਰ ਫਿਲਮ ਦੇ ਟਾਈਮ ਦੇ ਉੱਤੇ ਰਿਤਿਕ ਰੋਸ਼ਨ ਜੀ ਦੇ ਨਾਲ।
ਹਾਂਜੀ ਹਾਂਜੀ
ਰਿਤਿਕ ਰੋਸ਼ਨ ਜੀ ਦੇ ਨਾਲ ਕੰਮ ਕਰਨ ਤੋਂ ਬਾਅਦ ਸਿੱਧੇ ਸਾਡੇ ਪੰਜਾਬੀ ਸਟਾਰ ਧੀਰਜ ਕੁਮਾਰ ਦੇ ਨਾਲ ਕੰਮ ਕਰ ਰਹੇ ਨੇ ਉਹ। ਸੋ ਕਿਵੇਂ ਦਾ ਰਹੀ ਇਹ ਕੈਮਿਸਟਰੀ, ਕਿਵੇਂ ਦੀ ਰਹੀ ਔਰ ਬਤੌਰ ਐਕਟਰ ਕਿਵੇਂ ਦਾ ਮਹਿਸੂਸ ਕੀਤਾ ਤੁਸੀਂ?
ਦੇਖੋ, ਮੈਂ ਪਹਿਲੋਂ ਫਿਲਮਾਂ ਕੀਤੀਆਂ ਨੇ, ਐਜ਼ ਏ ਕਰੈਕਟਰ ਆਰਟਿਸਟ ਕੀਤੀਆਂ ਨੇ ਬਹੁਤ ਸਾਰੀਆਂ ਫਿਲਮਾਂ, ਅਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਤੁਸੀਂ ਐਜ਼ ਏ ਹੀਰੋ ਫਿਲਮ ਕਰਦੇ ਹੋ ਤਾਂ ਇੱਕ ਵੱਖਰਾ ਐਕਸਪੀਰੀਅੰਸ ਹੁੰਦਾ।
ਉਹ ਡਿਫਰੈਂਟ ਹੁੰਦਾ
ਹਾਂ, ਤੁਹਾਨੂੰ ਉੱਦਾਂ ਹੀ ਰਹਿਣਾ ਪੈਂਦਾ ਵਾ, ਤੁਹਾਨੂੰ ਥੋੜ੍ਹਾ ਜਿਹਾ ਅੰਡਰ ਪਲੇ ਕਰਨਾ ਪੈਂਦਾ ਵਾ, ਜਿੱਦਾਂ ਹੈ ਨਾ, ਥੋੜ੍ਹਾ ਥੋੜ੍ਹਾ ਜਿਹਾ ਅੰਡਰ ਪਲੇ ਕਰਨਾ ਪੈਂਦਾ। ਫਿਰ ਜਦੋਂ ਰੋਮਾਂਸ ਦੀ ਗੱਲ ਆਉਂਦੀ ਆ ਤਾਂ ਮੈਂ ਕਦੀ ਵੀ ਇੱਦਾਂ ਪਲੇ ਨਹੀਂ ਕੀਤਾ ਕੋਈ ਰੋਮਾਂਟਿਕ ਸੀਨ ਪਹਿਲੋਂ ਕਿਸੇ ਫਿਲਮ ਦੇ ਵਿੱਚ, ਅਤੇ ਉਹ ਮੇਰੇ ਲਈ ਮੁਸ਼ਕਿਲ ਹੋਇਆ।
ਅੱਛਾ
ਐਕਚੁਅਲ ਦੇ ਵਿੱਚ, ਹੈ ਨਾ, ਕਿ ਚਲੋ ਸੀਰਤ ਹੋਣੀ ਬਹੁਤ ਵਧੀਆ ਐਕਟਰ ਨੇ ਅਤੇ ਉਹਨਾਂ ਨੇ ਬਹੁਤ ਸਾਥ ਦਿੱਤਾ ਸੀ। ਜਿਹੜੇ ਵੀ ਸੀਨ ਸੀਗੇ ਉਹਨਾਂ ਨੂੰ ਰਿਹਰਸ ਕਰਕੇ, ਡਾਇਲੋਗ ਨੂੰ ਬੋਲ ਬੋਲ ਕੇ, ਉਸ ਫੀਲ ਦੇ ਵਿੱਚ ਆ ਕੇ, ਮੈਨੂੰ ਪਹਿਲੇ ਇੱਕ ਦੋ ਦਿਨ ਜਿਹੜਾ ਕੋਈ ਰੋਮਾਂਟਿਕ ਸੀਨ ਸੀ ਇੱਕ ਅੱਧਾ ਹੋਇਆ, ਉਹ ਅਸੀਂ ਰੀਸ਼ੂਟ ਵੀ ਕੀਤਾ, ਕਿਉਂਕਿ ਮੈਨੂੰ ਉਹਦੇ 'ਚ ਜਾਂ ਮੇਰੇ ਡਾਇਰੈਕਟਰ ਨੂੰ ਸੈਟਿਸਫੈਕਸ਼ਨ ਨਹੀਂ ਆਈ ਸੀਗੀ ਕਿ ਬਾਕੀ ਚੀਜ਼ਾਂ ਬਹੁਤ ਵਧੀਆ ਸੀਗੀਆਂ, ਬਟ ਮੈਂ ਥੋੜ੍ਹਾ ਜਿਹਾ ਘਬਰਾਉਂਦਾ ਸੀਗਾ, I don't know ਕਿਉਂ, ਪਤਾ ਨਹੀਂ ਸ਼ਾਇਦ ਘਰੋਂ ਡਰ ਸੀਗਾ ਕੋਈ ਜਾਂ ਉਹ ਮੈਂ ਉਸ ਚੀਜ਼ ਨੂੰ ਕਦੀ ਪਲੇਅ ਕੀਤਾ ਨਹੀਂ।
ਜੀ, ਕੀ ਸੀ ਇਹ? ਮੈਂ ਜਾਣਨਾ ਚਾਹਾਂਗਾ। ਅੱਛਾ, ਸੀਨ ਕਿਵੇਂ ਦਾ ਸੀ ਥੋੜਾ ਜਿਹਾ ਅਗਰ ਦੱਸ।
ਅਤੇ ਸੀਨ ਸੀਗਾ ਕੋਈ ਗਾਣੇ ਦਾ ਇੱਕ ਮੋਂਟਾਜ ਸੀਗਾ, ਥੋੜ੍ਹਾ ਲੰਬਾ ਸੀਗਾ, ਕਿ ਉਹਨਾਂ ਨੇ ਆਉਣਾ ਵਾ, ਰੋਟੀ ਰੱਖਣੀ ਹੈ, ਮੈਂ ਉਹਨਾਂ ਦੀ ਬਾਂਹ ਫੜਨੀ ਹੈ, ਉਹਨਾਂ ਨੇ ਮੁੜ ਕੇ ਦੇਖਣਾ ਹੈ, ਅਤੇ ਉਹ ਮਤਲਬ ਰੈਗੂਲਰ ਸੀਗਾ ਫਿਲਮਾਂ 'ਚ ਆਪਾਂ ਦੇਖਦੇ ਹਾਂ, ਬਟ ਉਹ ਮੇਰੇ ਲਈ ਇੱਦਾਂ ਮੈਂ ਬੜਾ ਇੱਦਾਂ ਨਹੀਂ ਕਿ ਸ਼ਾਈ ਹਾਂ, ਮੈਂ ਬੜਾ ਅਸੀਂ ਹਾਸਾ ਖੇਡਾ ਕਰਦੇ ਹਾਂ, ਬਟ ਇੱਦਾਂ ਕਿਸੇ ਅਦਰ ਕੁੜੀ ਨੂੰ ਬਾਂਹ ਤੋਂ ਫੜਨਾ, ਹੁਣ ਜਦੋਂ ਹੁਣ ਪੈਰ ਰੱਖ ਲਿਆ, ਹੁਣ ਅਗਲੀ ਫਿਲਮ 'ਚ ਮੈਨੂੰ ਲੱਗਦਾ ਨਹੀਂ ਦਿੱਕਤ ਆਊ।
ਹਾਂ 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 ਹਾਂ। ਅੱਛਾ, ਫਿਰ ਐਂ ਹੁੰਦਾ ਹੋਣਾ ਵੀ ਜਦੋਂ ਸੀਰਤ ਨੇ ਦੇਖਿਆ ਤੇ ਫਿਰ ਤੁਹਾਡਾ ਹਾਸਾ ਨਿਕਲ ਜਾਣਾ
ਮੇਰਾ ਨਹੀਂ, ਮੇਰਾ ਹਾਸਾ ਤਾਂ ਨਹੀਂ ਨਿਕਲਿਆ, ਬਟ ਮੇਰੇ ਮੂੰਹ 'ਤੇ ਇੱਕ ਅਲੱਗ ਜਿਹਾ ਉਹ ਐਂ ਸੀਗਾ ਕਿ ਰਿਐਕਸ਼ਨ ਵੀ ਮੈਂ ਹੁਣ ਇੱਥੇ ਕੀ ਡਰ ਜਿਹਾ ਆ ਰਿਹਾ ਹੈ ਨਾ।
ਵੀ ਰੋਮਾਂਟਿਕ ਨਹੀਂ ਆ ਰਿਹਾ, ਡਰ ਜਿਹਾ ਹੀ ਆ ਰਿਹਾ।
ਹਾਂ, ਉਹ ਮੈਂ ਪਰ ਹੌਲੀ ਹੌਲੀ ਚਲੋ ਮੇਰੇ ਡਾਇਰੈਕਟਰ ਸਾਹਿਬ ਨੇ, ਸੁੱਖੀ ਭਾਜੀ ਨੇ ਮੇਰਾ ਬਹੁਤ ਸਾਥ ਦਿੱਤਾ। ਸੁੱਖੀ ਭਾਜੀ ਕਹਿੰਦੇ ਕਿ ਤੂੰ, ਸੁੱਖੀ ਭਾਜੀ ਮੈਨੂੰ ਨਹੀਂ ਪਤਾ, ਪਰ ਉਹਨਾਂ ਨੇ ਮੈਨੂੰ ਕਿਹਾ ਕਿ ਉਹਨਾਂ ਨੇ ਮੈਨੂੰ ਬਹੁਤ ਗਾਈਡ ਕੀਤਾ ਕਿ ਇੱਦਾਂ।
ਅੱਛਾ, ਸੁੱਖੀ ਭਾਜੀ ਟ੍ਰੇਨਡ ਨੇ ਇਸ ਕੰਮ ਦੇ ਵਿੱਚ? ਸੁੱਖੀ ਭਾਜੀ ਨੇ ਕਹਿਣਾ ਇੱਦਾਂ ਫੜ ਕੇ ਖਿੱਚ ਬਾਂਹ।
ਹਾਂ, ਨਹੀਂ ਨਹੀਂ, ਉਹ ਖਿੱਚਣ ਲਈ ਨਹੀਂ, ਮਤਲਬ ਉਹਨਾਂ ਨੇ ਵੀ ਨੋਟ ਕੀਤਾ ਵੀ ਇਹ ਥੋੜ੍ਹਾ ਜਿਹਾ ਝੱਕਦਾ ਵਾ। ਫਿਰ ਉਹਨਾਂ ਨੇ ਕਿਹਾ, ਮੈਨੂੰ ਕੁਛ ਗਾਈਡੈਂਸ ਦਿੱਤੀ ਅਤੇ ਉਹਦੇ ਨਾਲ ਫਿਰ ਮੈਂ ਅਸੀਂ ਉਸ ਤੋਂ ਬਾਅਦ ਬਹੁਤ ਸਾਰੇ ਸੀਨਸ ਫਿਲਮ ਦੇ ਵਿੱਚ ਹੈਗੇ ਆ, ਗਾਣੇ ਆ, ਅਤੇ ਉਹ ਮੈਂ ਵਧੀਆ ਪਰਫੋਰਮ ਕੀਤਾ, ਰੋਮਾਂਟਿਕ ਵੀ ਜਿਹੜਾ ਸੀਗਾ।
ਜੀ। ਸੋ ਬਹੁਤ ਅੱਛੀ ਗੱਲ ਹੈ। ਸੀਰਤ ਜੀ ਵਧੀਆ ਐਕਟਰ ਨੇ, ਉਹਨਾਂ ਨੂੰ ਤੁਸੀਂ ਇਸ ਫਿਲਮ ਦੇ ਲਈ ਚੁਣਿਆ। ਉਹ ਦੱਸ ਰਹੇ ਸੀ ਉਹਨਾਂ ਦੀ ਆਪਣੀ ਮੈਮਰੀਜ਼ ਨੇ ਜਦੋਂ ਤੁਸੀਂ ਸਟੋਰੀ ਸ਼ੇਅਰ ਕੀਤੀ ਹੈ ਕਿਸ ਤਰੀਕੇ ਨਾਲ ਉਹਨਾਂ ਦੀ ਕਾਸਟਿੰਗ ਇਸ ਫਿਲਮ ਦੇ ਲਈ ਹੋਈ। ਬਟ ਇੱਕ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਸੀ ਕਿ ਇੱਕ ਫਰੈਸ਼ ਆਰਟਿਸਟ ਨੂੰ ਜਾਂ ਫਿਰ ਇੱਕ ਬਾਹਰੋਂ, ਕਿਉਂਕਿ ਕੋਸ਼ਿਸ਼ ਕਰਦਾ ਹੁੰਦਾ ਹਰ ਕੋਈ ਜਦੋਂ ਕਿਸੇ ਇੱਕ ਐਕਟਰ ਦਾ ਡੈਬਿਊ ਹੋ ਰਿਹਾ ਤਾਂ ਇੱਕ ਲੀਡ ਐਕਟਰਸ ਜਿਹੜੀ ਹੈ ਨਾਲ ਉਹ ਕੋਈ ਮਿਲ ਜੇ ਨੋਨ, ਤਾਂ ਉਹਦੇ ਨਾਲ ਥੋੜ੍ਹਾ ਜਿਹਾ ਆਡੀਅੰਸ ਨੂੰ ਲਿਆਉਣਾ ਸੌਖਾ ਹੋ ਜਾਂਦਾ। ਪਰ ਇੱਥੇ ਤੁਸੀਂ ਇੱਕ ਫਰੈਸ਼ ਚਿਹਰਾ ਲੈ ਕੇ ਆਏ, ਤਾਂ ਮੈਂ ਸਿੱਧੇ ਤੌਰ ਦੇ ਉੱਤੇ ਕੰਮ ਵਾਲੇ ਤੋਂ ਪੁਆਇੰਟ ਨਾਲ ਪੁੱਛਾਂਗਾ ਕਿ ਕੀ ਇਹ ਸੋਚਦੇ ਸੀ ਕਿ ਕੋਈ ਨਾਮੀ ਐਕਟਰ, ਪਤਾ ਨਹੀਂ ਐਕਟਰਸ ਤਿਆਰ ਹੋਊਗੀ ਕਿ ਨਹੀਂ ਹੋਊਗੀ, ਜਾਂ ਫਿਰ ਇਹ ਸੀਗਾ ਕਿ ਨਹੀਂ ਫਰੈਸ਼ ਚਿਹਰਾ ਹੀ ਲੈਣਾ?
ਮੈਂ ਇਹਦੇ 'ਚ ਸਿੱਧਾ ਜਵਾਬ ਦਿੰਦਾ ਕਿ ਮੈਨੂੰ ਲੱਗਦਾ ਕਿ ਮੈਂ ਤੇ ਕਰਨ ਭਾਜੀ ਬਹੁਤ ਪ੍ਰੈਕਟੀਕਲ ਸੀਗੇ। ਸਾਨੂੰ ਪਤਾ ਸੀਗਾ ਕਿ ਜੇ ਅਸੀਂ ਕਿਸੇ ਨੂੰ ਅਪਰੋਚ ਕਰਾਂਗੇ ਤਾਂ ਉਹ ਸਿੱਧੇ ਤਰੀਕੇ ਨਾਲ ਨਹੀਂ ਆਉਣਗੇ।
ਜੀ
ਸੈਕੰਡਰੀ ਸਾਡਾ ਸੀਗਾ ਕਿ ਅਸੀਂ ਇੱਕ ਲਿਮਟਿਡ ਬਜਟ ਦੇ ਵਿੱਚ ਫਿਲਮ ਕਰਨੀ ਚਾਹੁੰਦੇ ਸੀ, ਅਸੀਂ ਓਵਰ ਬਜਟ ਫਿਲਮ ਨਹੀਂ ਕਰਨਾ ਚਾਹੁੰਦੇ ਸੀਗੇ।
ਜੀ
ਸਾਨੂੰ ਪਤਾ ਸੀਗਾ ਕਿ ਜੇ ਉਹ ਆ ਵੀ ਜਾਣਗੇ ਤਾਂ ਉਹਨਾਂ ਦਾ ਇੱਕ ਤਾਂ ਫੀਸ ਬਹੁਤ ਜ਼ਿਆਦਾ ਹੋਊਗੀ, ਇੱਕ ਪਲੱਸ ਉਹਨਾਂ ਦਾ ਜਿਹੜੀਆਂ ਹੋਰ ਚੀਜ਼ਾਂ ਹੁੰਦੀਆਂ ਨੇ ਥੋੜ੍ਹਾ ਜਿਹਾ ਮਤਲਬ ਉਹਨਾਂ ਨੂੰ ਰੱਖਣ ਦਾ, ਕਿਉਂਕਿ ਹਰ ਇੱਕ ਬੰਦਾ ਜਿਹੜਾ ਸਟਾਰ ਹੁੰਦਾ ਉਹਦਾ ਤੁਹਾਨੂੰ ਕੇਅਰ ਤਾਂ ਕਰਨੀ ਪੈਂਦੀ ਹੈ।
ਜੀ। ਹੂੰ
ਤਾਂ ਸਾਡੇ ਕੋਲ ਸਿਰਫ ਫਿਲਮ ਬਣਾਉਣ ਦਾ ਬਜਟ ਸੀ, ਇੱਕ ਚੰਗੀ ਫਿਲਮ ਬਣਾਉਣ ਦਾ। ਸੋ ਅਸੀਂ ਇਹ ਚਾਹੁੰਦੇ ਸੀਗੇ ਕਿ ਅਸੀਂ ਇੱਕ ਚੰਗਾ ਚਿਹਰਾ ਲਈਏ ਜਿਹਨੂੰ ਐਕਟ ਵਧੀਆ ਆਉਂਦਾ ਹੋਵੇ, ਐਕਟਿੰਗ ਵਧੀਆ ਆਉਂਦੀ ਹੋਵੇ, ਫਰੈਸ਼ ਹੋਵੇ, ਠੀਕ ਹੈ।
ਹੂੰ
ਅਤੇ ਅਸੀਂ ਗਾਣਿਆਂ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ ਅਤੇ ਕਿ ਗਾਣਿਆਂ ਦੇ ਵਿੱਚੋਂ ਕੋਈ ਮਤਲਬ ਜਿਹੜੇ ਮਾਡਲਿੰਗ ਕਰਦੇ ਨੇ ਉਹਨਾਂ ਨੂੰ ਲਿਆ ਜਾਵੇ, ਵੀ ਅਸੀਂ ਕੋਈ ਐਕਟਰ ਕੁੜੀ ਲੈਣਾ ਚਾਹੁੰਦੇ ਸੀ।
ਹਾਂ, ਮਤਲਬ ਫਿਲਮ ਦਾ ਤਜਰਬਾ ਹੋਵੇ।
ਸੋ ਇਹਨਾਂ ਦਾ ਆਡੀਸ਼ਨਸ ਆਪਣੇ ਕੋਲ ਆਇਆ ਕਿ ਜਿਹਨੂੰ ਫਿਲਮ ਦਾ ਤਜਰਬਾ ਹੋਵੇ।
ਹੂੰ
ਇਹਨਾਂ ਦਾ ਆਡੀਸ਼ਨ ਆਇਆ ਅਤੇ ਉਹ ਠੀਕ ਲੱਗਾ ਸਾਰੀ ਟੀਮ ਨੂੰ, ਕਰਨ ਭਾਜੀ ਨੂੰ ਐਂਡ ਆਲ, ਪੌਰਿਸ਼ ਨਾਗਰ ਉਹਨਾਂ ਨੇ ਕਾਸਟ ਕੀਤਾ ਇਹਨਾਂ ਨੂੰ, ਅਤੇ ਉਹ ਸਾਨੂੰ ਠੀਕ ਲੱਗਾ।
ਜੀ।
ਅਤੇ ਤਾਂ ਇਹ ਇਨ ਹੋਏ।
ਕੀ ਬਾਤ ਹੈ! ਪਰ ਇਹ ਅੱਛੀ ਚੀਜ਼ ਹੈ ਕਿਉਂਕਿ ਇਦਾਂ ਫਿਰ ਨਵੇਂ ਐਕਟਰਸ ਨੂੰ ਵੀ ਮੌਕਾ ਮਿਲਦਾ ਔਰ ਇੱਕ ਜਿਹੜੀ ਉਹ ਇੱਕ ਮੈਨੋਪਲੀ ਜੀ ਬਣੀ ਰਹਿੰਦੀ ਹੈ, ਉਸ ਚੋਂ ਵੀ ਬਾਹਰ ਆਉਣ ਦਾ ਮੌਕਾ ਮਿਲਦਾ।
ਮੈਨੂੰ ਐ ਲੱਗਦਾ ਭਾਜੀ, ਬਹੁਤ ਵੱਡਾ, ਚਲੋ ਮੈਂ ਇੱਕ ਫਿਲਮ ਪਿੱਛੇ ਆਈ ਸੀਗੀ, ਨਵਾਂ ਯੰਗ ਮੁੰਡਾ, ਉਹਦੀ ਉਹ ਹਿੱਟ ਗਈ ਸੀਗੀ ਤੇ ਮੈਨੂੰ ਉਹਨੇ ਬਹੁਤ ਇੰਸਪਾਇਰ ਕੀਤਾ ਇਸ ਚੀਜ਼ ਤੋਂ ਕਿ ਉਹਦੇ 'ਚ ਬਹੁਤ ਵੱਡੇ ਸਟਾਰ ਨਹੀਂ ਸੀਗੇ, ਬਟ ਉਹ ਫਿਲਮ ਨੇ ਅੱਛੇ ਬਿਜ਼ਨਸ ਕੀਤਾ ਸੀਗਾ ਤੇ ਬਹੁਤ ਸਾਰੇ ਮੁੰਡੇ ਹੁਣ ਨਵੇਂ, ਜਿੱਦਾਂ ਮੈਂ ਨਾਮ ਲਏ ਨੇ, ਉਹ ਗਰੋ ਕਰ ਰਹੇ ਨੇ ਤੇ ਮੈਂ ਵੀ ਉਹ ਉੱਦਾਂ ਪੈਰ ਰੱਖਿਆ ਤੇ ਮੈਨੂੰ ਲੱਗਦਾ ਕਿ ਮੇਰੇ ਨਾਲ ਜਿੰਨੇ ਵੀ ਆਰਟਿਸਟ ਨੇ, ਮੈਂ ਬਹੁਤ ਸਾਰੇ ਆਰਟਿਸਟ ਆਪਣੀ ਟੀਮ ਦੇ ਵੀ ਵਿੱਚ ਜਿਹੜੇ ਐਕਟਰ ਨੇ ਉਹਨਾਂ ਨੂੰ ਕੰਮ ਦਿੱਤਾ ਔਰ ਬਹੁਤ ਸੋਹਣਾ, ਮਤਲਬ ਮੈਂ ਕੰਮ ਦੇਣ ਵਾਲਾ ਕੌਣ ਹੁੰਦਾ, ਮਤਲਬ ਸਾਡੀ ਸਾਰੀ ਟੀਮ ਨੇ ਕੰਮ ਕੀਤਾ।
ਹਾਂ,
ਸੋ ਮੈਨੂੰ ਲੱਗਦਾ ਸਾਰੇ ਲੋਕ ਪਸੰਦ ਕਰਨਗੇ।
ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ ਔਰ ਇੱਕ ਚੰਗੀ ਕੋਸ਼ਿਸ਼ ਵੀ ਹੈ, ਚੰਗਾ ਸਿਨੇਮਾ ਤੁਸੀਂ ਪੰਜਾਬ ਦੇ ਲਈ ਲੈ ਕੇ ਆਏ ਹੋ। ਮਿਊਜ਼ਿਕ ਬਾਰੇ ਵੀ ਥੋੜ੍ਹਾ ਜਿਹਾ ਮੈਂ ਜਾਣਨਾ ਚਾਹੁੰਦਾ ਕਿ ਕਿਸ ਤਰੀਕੇ ਦਾ ਮਿਊਜ਼ਿਕ ਜਿਹੜਾ ਹੈਗਾ ਉਹ ਫਿਲਮ ਦਾ, ਕਿਉਂਕਿ ਅਗਰ ਟਾਈਟਲ ਦੀ ਗੱਲ ਕਰਾਂ ਤਾਂ ਇੱਕ ਬਹੁਤ ਹੀ ਵਰਲਡ ਵਾਈਡ ਸੁਪਰ ਹਿੱਟ ਗਾਣੇ ਦਾ ਇੱਕ ਟਾਈਟਲ ਇਸ ਫਿਲਮ ਨੂੰ ਮਿਲਿਆ, ਤਾਂ ਡੈਫੀਨੇਟਲੀ ਫਿਲਮ ਦੇ ਵਿੱਚ ਟਰੈਕਸ ਵੀ ਜਿਹੜੇ ਨੇ ਉਹ ਜ਼ਬਰਦਸਤ ਹੋਣੇ ਚਾਹੀਦੇ ਨੇ। ਔਰ ਜਿਹੜਾ ਉਹ ਗੀਤ ਹੈ, ਕੀ ਉਸ ਗੀਤ ਦੀ ਵੀ ਕੋਈ ਝਲਕ ਆਏਗੀ ਸਾਹਮਣੇ?
ਨਹੀਂ, ਉਸ ਗੀਤ ਦੀ ਕੋਈ ਝਲਕ ਨਹੀਂ ਆਏਗੀ ਉਸ ਗੀਤ ਦਾ, ਕਿਉਂਕਿ ਉਹਦੇ ਜਿਹੜੇ ਰਾਈਟਸ ਹੈ ਉਹ ਸਾਡੇ ਕੋਲ ਨਹੀਂ ਹੈਗੇ, ਤੇ ਸੋ ਅਸੀਂ ਉਹਦੀ ਕੋਈ ਵੀ ਫਿਲਮ ਦੇ ਵਿੱਚ ਯੂਜ਼ ਨਹੀਂ ਕਰ ਪਾਵਾਂਗੇ।
ਜੀ
ਬਟ ਉਹ ਤੋਂ ਇਲਾਵਾ ਸਾਡੇ ਫਿਲਮ ਦੇ ਗਾਣੇ ਬਹੁਤ ਅੱਛੇ ਨੇ ਔਰ ਡੀ ਹਾਰਪ ਮੇਰਾ ਛੋਟਾ ਵੀਰ, ਉਹ ਉਹਨਾਂ ਨੇ ਬਹੁਤ ਸੋਹਣਾ ਲਿਖਦੇ ਨੇ, ਆਲਮੋਸਟ ਗਾਣੇ ਉਹਨਾਂ ਦੇ ਲਿਖੇ ਨੇ, ਬਿੱਟੂ ਚੀਮਾ ਉਹਨਾਂ ਦੇ ਲਿਖੇ ਨੇ, ਮਿਊਜ਼ਿਕ ਵੀ ਅਲੱਗ-ਅਲੱਗ ਬਹੁਤ ਸੋਹਣੇ ਬੰਦਿਆਂ ਦਾ, ਗੁਰਮੋਹ ਵੀਰੇ ਦਾ ਹੈ ਨਾ, ਅਤੇ ਦੂਜਾ ਬੌਸ ਵੀਰੇ ਦਾ ਹੈ ਨਾ, ਇੱਦਾਂ ਕਰਕੇ ਬਹੁਤ ਸਾਰੇ ਵਧੀਆ ਮਿਊਜ਼ਿਕ ਨੇ ਔਰ ਵੋਕਲਸ ਮੈਂ ਅਜੇ ਰਿਵੀਲ ਨਹੀਂ ਕਰ ਸਕਦਾ ਕਿ ਕਿਹਨਾਂ ਦੀਆਂ ਵੋਕਲ ਹੋਣਗੀਆਂ ਗਾਣਿਆਂ ਨੂੰ।
ਜੀ, ਕਿਆ ਬਾਤ ਹੈ।
ਜੀ
ਚਲੋ ਉਹ ਸਰਪ੍ਰਾਈਜ਼ ਵੀ ਚੰਗਾ, ਥੋੜ੍ਹਾ ਸਰਪ੍ਰਾਈਜ਼ ਵੀ ਰਹਿਣਾ ਚਾਹੀਦਾ। ਪੋਸਟਰ ਰਿਲੀਜ਼ ਦੇ ਹਿਸਾਬ ਨਾਲ ਮੇਰੇ ਖਿਆਲ ਨਾਲ ਮੈਂ ਕਾਫੀ ਗੱਲਾਂ ਪੁੱਛ ਲਈਆਂ, ਕਾਫੀ ਤੁਹਾਡੇ ਕੋਲ ਐਡਵਾਂਸ 'ਚ ਆ ਗਿਆ ਕੰਮ ਹੈ ਨਾ, ਬਾਕੀ ਆਪਾਂ ਅੱਗੇ ਕਰਦੇ ਰਹਾਂਗੇ, ਨਹੀਂ ਤਾਂ ਗੱਲਾਂ ਮੁੱਕ ਜਾਣੀਆਂ।
ਹਾਂਜੀ, ਬਾਕੀ ਆਪਾਂ ਫਿਰ ਟ੍ਰੇਲਰ। ਬਿਲਕੁਲ ਭਾਜੀ,
ਸੋ ਗੱਲਾਂ ਮੁੱਕਣੀਆਂ ਨਹੀਂ ਚਾਹੀਦੀਆਂ। ਭਾਜੀ ਮੁਬਾਰਕਾਂ ਇੱਕ ਵਾਰੀ ਫਿਰ ਤੋਂ ਤੇ ਦੁਆਵਾਂ ਬਹੁਤ ਸਾਰੀਆਂ ਤੁਹਾਨੂੰ।
ਠੀਕ ਹੈ, thank you ਭਾਜੀ, thank you so ਮੱਚ ਸਾਰਿਆਂ ਦਾ, Hamdard tv ਦੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਤੁਸੀਂ ਇੱਦਾਂ ਹੀ ਦੇਖਦੇ ਰਹੋ Hamdard tv ਤੇ ਸਾਡੀ ਫਿਲਮ ਨੂੰ ਵੀ ਜ਼ਰੂਰ ਦੇਖਿਓ। ਧੰਨਵਾਦ।